ਉਹ ਪਹਿਲਾਂ ਵਾਲਾ ਵੇਲਾ ਸੀ ਕਿ ਜਾਣਕਾਰੀ ਹਾਸਲ ਕਰੋ। ਹੁਣ ਐਸਾ ਵੇਲਾ ਹੈ ਕਿ ਜਾਣਕਾਰੀ ਦਾ ਹਮਲਾ ਹੋ ਰਿਹਾ, ਬਚ ਜਾਓ ਉਹਦੇ ਤੋਂ। ਆਪਦਾ ਸੀਸਾ ਨਾ ਕੱਢੋ ਤਾਂ ਬਚੇ ਹੋਏ ਹੋ। ਸੀਸਾ ਖੁੱਲ੍ਹਿਆ ਤਾਂ ਤੁਸੀਂ ਬੰਦੂਕ ਦਾ ਮੂੰਹ ਆਪਣੇ ਵੱਲ ਕਰ ਲਿਆ। ਹੁਣ ਲੋਕਾਂ ਦੇ ਉੱਤੇ ਹਮਲਾ ਹੋ ਰਿਹਾ ਸਰਕਾਰ ਦਾ ਕਿ ਤੁਹਾਡੇ ਘਰਾਂ 'ਚ, ਤੁਹਾਡੇ ਮਨਾਂ 'ਚ, ਤੁਹਾਡੀਆਂ ਜੇਬਾਂ 'ਚ ਰੋਜ਼ ਇੰਨੀ ਜਾਣਕਾਰੀ ਪਾਈ ਜਾ ਰਹੀ ਹੈ ਜਿੰਨੀ ਦੀ ਲੋੜ ਨਹੀਂ ਹੈ ਬੰਦੇ ਨੂੰ। ਲੋਕੀ ਜਾਣਕਾਰੀ ਨਾਲ ਬਿਮਾਰ ਹੋ ਰਹੇ ਨੇ, ਲੋਕਾਂ ਨੂੰ ਜਾਣਕਾਰੀ ਨਾਲ ਮਾਰਿਆ ਜਾ ਰਿਹਾ। ਸਾਡੀ ਜਿਹੜੀ ਅੱਖ ਹੈ, ਉਹ ਲਗਭਗ 500 ਰੰਗ ਪਛਾਣਦੀ ਹੈ। ਜੇ 500 ਵਾਲੇ ਨੂੰ 16 ਲੱਖ ਦੇ ਅੱਗੇ ਸਿੱਟਦੇ ਹੋ, ਕੀ ਹੋਊ ਉਹਦਾ? ਤੁਸੀਂ ਸੀਸਾ ਵੇਖਦੇ ਵੇਖਦੇ ਗਵਾਚ ਕਿਉਂ ਜਾਂਦੇ ਹੋ? ਸਮਝ ਆ ਗਿਆ? ਫੋਨ ਖੋਲ੍ਹਿਆ ਕਿਸੇ ਹੋਰ ਕੰਮ ਨੂੰ ਤੇ ਕੰਮ ਕੋਈ ਹੋਰ ਲੱਗ ਗਏ। ਕਿਉਂ? ਕਿਉਂਕਿ 500 ਵਾਲਾ 16 ਲੱਖ ਅੱਗੇ ਬੇਵੱਸ ਹੈ। ਤੁਹਾਡੀਆਂ ਭਾਵਨਾਵਾਂ ਨੂੰ ਫੜ ਲੈਣ ਦੀ ਗੱਲ ਹੈ, ਦ੍ਰਿਸ਼ ਰਾਹੀਂ ਵੀ, ਸ਼ਬਦਾਂ ਰਾਹੀਂ ਵੀ। ਮਹਾਰਾਜਾ ਦਲੀਪ ਸਿੰਘ ਦੀ ਇੱਕ ਫਿਲਮ ਬਣੀ, ਅਸੀਂ ਆਪਣੇ ਬੱਚੇ ਨੂੰ ਦਿਖਾਈ। ਉਹ ਬਾਅਦ ਚ ਮੈਨੂੰ ਉਹਨੇ ਕਿਹਾ ਵੀ ਇਹ ਭਾਈ ਤਾਂ ਉਹ ਨਹੀਂ ਹੈ ਜਿਹੜਾ ਮਹਾਰਾਜਾ ਦਲੀਪ ਸਿੰਘ ਸੀਗਾ, ਇਹ ਗਾਣੇ ਜਿਹੇ ਕਿਉਂ ਗਾਉਂਦਾ ਫਿਰਦਾ? ਜਿਹੜਾ ਇਹ ਦ੍ਰਿਸ਼ ਹੈ, ਇਹ ਅੱਖਰ ਦੀ ਮਹਾਨਤਾ ਨੂੰ ਛੋਟਾ ਕਰਦਾ ਹੈ। ਜਿਵੇਂ ਜਿਵੇਂ ਬੰਦੇ ਫਿਲਮਾਂ ਦੇਖਦੇ ਨੇ, ਗੁਰਬਾਣੀ ਦੀ ਬੇਅਦਬੀ ਵਧਣੀ ਸ਼ੁਰੂ ਹੋ ਗਈ ਹੈ। ਤਾਂ ਜਿਹੜਾ ਸਾਡਾ ਮੂਲ ਹੈ ਗੁਰਬਾਣੀ, ਉਹਨੂੰ ਅਸੀਂ ਸਮਝਾਂਗੇ ਕਿਵੇਂ? ਇਤਿਹਾਸ ਰਾਹੀਂ। ਇਤਿਹਾਸ ਸਾਡੀ ਸੁਰਤੀ ਬਿਰਤੀ ਰਾਹੀਂ, ਸੁਰਤੀ ਬਿਰਤੀ ਪਿਛੋਕੜ ਰਾਹੀਂ। ਸਾਡਾ ਪਿਛੋਕੜ ਕਿਹੋ ਜਿਹਾ ਹੋਈ ਜਾਂਦਾ? ਤਸਵੀਰਾਂ ਦਾ, ਪਰਛਾਵਿਆਂ ਦਾ। ਸੁਰਤੀ ਬਿਰਤੀ ਕਿਹੋ ਜਿਹੀ ਹੋ ਗਈ? ਤਸਵੀਰਾਂ ਦੀ, ਪਰਛਾਵਿਆਂ ਦੀ। ਤੇ ਬਾਣੀ ਕਾਹਦੇ 'ਚ ਹੈ? ਹੁਣ ਮਸਲਾ ਸਮਝ ਆਇਆ? ਬਿਮਾਰੀ ਦਾ ਅੱਧਾ ਹੱਲ ਬਿਮਾਰੀ ਨੂੰ ਜਾਣਨਾ ਹੈ ਕਿ ਇਹ ਬਿਮਾਰੀ ਕੀ ਹੈ। ਆਮ ਤੌਰ ਤੇ ਹੁਣ ਜਿੰਨੀ ਲੋਕਾਂ ਨੂੰ ਕਾਹਲ ਪਈ ਹੈ, ਜਿੰਨੀ ਬੇਚੈਨੀ ਹੈ, ਉਹਦਾ ਵੱਡਾ ਕਾਰਨ ਇਹੀ ਹੈ। ਦੁਨੀਆ 'ਚ ਜਿਹੜਾ ਦ੍ਰਿਸ਼ ਹੈ, ਜਿਹੜੀਆਂ ਫਿਲਮਾਂ ਨੇ, ਜਿਹੜੇ ਗੀਤ ਨੇ, ਉਹ ਇਸ ਲਈ ਵੱਧ ਫੈਲਾਏ ਚਲਾਏ ਜਾ ਰਹੇ ਨੇ ਕਿ ਤੁਸੀਂ ਭਾਵਨਾਵਾਂ ਦੇ ਮੁਤਾਬਕ ਸੋਚੋ, ਤੁਸੀਂ ਭਾਵਨਾਵਾਂ ਮੁਤਾਬਕ ਫੈਸਲਾ ਲਵੋ ਕਿ ਤੁਸੀਂ ਜੋ ਆਹ ਜ਼ਿੰਦਗੀ ਅੱਜ ਜਿਉਂ ਰਹੇ ਹੋ, ਇਹ ਅੱਜ ਤੁਹਾਡਾ ਕਿਹੋ ਜਿਹਾ ਹੈ, ਤੁਹਾਡਾ ਭੂਤ ਭਵਿੱਖ ਵੀ ਉਹੋ ਜਿਹਾ ਹੈ। ਇਹ ਸਾਡੀ ਸਾਰੀ ਜ਼ਿੰਦਗੀ ਦੀ